ਹਾਂਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਂਦਾ ਹਾਂ ਜੀ ਜਹਾਜ਼ ਦੀਆਂ ਜਿਹੜੀਆਂ ਬ੍ਰੇਕਾਂ ਹੁੰਦੀਆਂ ਉਹ ਕਿੱਦਾਂ ਲੱਗਦੀਆਂ ਤੇ ਉਹਨਾਂ ਦਾ ਕੀ ਕੰਮ ਹੁੰਦਾ। ਮਤਲਬ ਮੈਂ ਤੁਹਾਨੂੰ ਥੋੜਾ ਬਹੁਤ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਆਪਣੇ ਜਹਾਜ਼ ਤੇ ਜਿਹੜੀਆਂ ਦੋ ਬ੍ਰੇਕਾਂ ਲਾ ਲਓ, ਜਿਨ੍ਹਾਂ ਨੂੰ ਕਿ ਆਪਾਂ ਐਂਕਰ ਕਹਿ ਦਿੰਦੇ ਆ, ਉਹਨਾਂ ਦਾ ਕੀ ਕੰਮ ਹੁੰਦਾ। ਉਹਨਾਂ ਨੂੰ ਆਪਾਂ ਐਮਰਜੈਂਸੀ ਦੇ ਟਾਈਮ ਤੇ ਵੀ ਯੂਜ਼ ਕਰ ਸਕਦੇ ਆ ਤੇ ਜਦੋਂ ਆਪਾਂ ਜਹਾਜ਼ ਨੂੰ ਮਤਲਬ ਲਾ ਲਓ ਇੱਕ ਜਗ੍ਹਾ ਤੇ ਖਿਲਾਰਨਾ, ਠੀਕ ਆ ਨਾ, ਕਿਉਂਕਿ ਜਹਾਜ਼ ਕਦੇ ਵੀ ਜਿੱਦਾਂ ਆਪਾਂ ਇੰਜਨ ਸਟਾਪ ਕਰਦੇ ਆ ਤੇ ਉਹ ਇੱਕ ਜਗ੍ਹਾ ਤੇ ਨਹੀਂ ਖਲੋਂਦਾ। ਇੱਕ ਜਗ੍ਹਾ ਤੇ ਖਿਲਾਰਨ ਲਈ ਆਪਾਂ ਐਂਕਰ ਦਾ ਯੂਜ਼ ਕਰਦੇ। ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ ਉਹ ਕਿੱਦਾਂ ਦਾ ਦਿਖਦਾ। ਹਾਂਜੀ, ਆਹ ਚੈੱਕ ਕਰੋ ਜੀ, ਆਹ ਹੈ ਜੀ ਆਪਣੇ ਜਹਾਜ਼ ਦੀ ਬ੍ਰੇਕ, ਯਾਨੀ ਕਿ ਆਪਣੇ ਜਹਾਜ਼ ਦਾ ਐਂਕਰ। ਇਹ ਜਹਾਜ਼ ਤੇ ਦੋ ਐਂਕਰ ਹੁੰਦੇ, ਠੀਕ ਆ ਨਾ। ਇੱਕ ਉਹ ਵੇਖੋ, ਤੁਹਾਨੂੰ ਪਰਲੇ ਬੰਨੇ ਵੀ ਦੇਖ ਰਿਹਾ। ਤੇ ਇਹਨਾਂ ਦਾ ਕੰਮ ਕੀ ਹੁੰਦਾ ਵਾ ਕਿ ਇਹਨੇ ਜਾ ਕੇ ਪਾਣੀ ਦੇ ਵਿੱਚ ਜਾ ਕੇ ਤੇ ਥੱਲੇ ਜਾ ਕੇ ਆਪਣੇ ਹੋਲਡ ਕਰ ਲੈਣਾ ਇਹਦਾ ਜਿਹੜਾ ਅਗਲਾ ਹਿੱਸਾ ਹੁੰਦਾ ਵਾ, ਤੇ ਆਪਣਾ ਜਹਾਜ਼ ਉੱਥੇ ਹੀ ਖਲੋ ਜਾਣਾ। ਫਿਰ ਇਹ ਜਹਾਜ਼ ਹਿਲਦਾ ਨਹੀਂ ਆ ਮਤਲਬ, ਠੀਕ ਆ ਨਾ, ਇੱਕ ਜਗ੍ਹਾ ਤੇ ਸਟੇਬਲ ਹੋ ਜਾਂਦਾ। ਜੇ ਆਪਾਂ ਐਮਰਜੈਂਸੀ 'ਚ ਜਹਾਜ਼ ਨੂੰ ਕਿਤੇ ਖਲੋਣਾ ਖਿਲਾਰਨਾ ਇੱਕਦਮ ਮਤਲਬ ਜਹਾਜ਼ ਨੂੰ, ਤਾਂ ਵੀ ਆਪਾਂ ਇਹਦਾ ਯੂਜ਼ ਕਰਦੇ ਆ। ਤੇ ਇਹ ਤੁਸੀਂ ਚੈੱਕ ਕਰੋ, ਇਹ ਆ ਜੀ।
ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਊਗੀ ਦੋਸਤੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਧੰਨਵਾਦ।